ਸ਼ੁਕਰੀਆ ਢਾਮੀ ਸਾਹਿਬ। ਆਏ ਹੋਏ ਸਾਰੇ ਦੋਸਤਾਂ, ਲੇਖਕਾਂ, ਸਹਿਬਾਨ ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਮੇਰੇ ਇਸ ਮੇਰੀ ਖੁਸ਼ੀ ਵਿੱਚ ਸ਼ਾਮਲ ਹੋਏ। ਕਿਤਾਬ ਚੋਂ ਮੈਂ ਇੱਕ ਗਜ਼ਲ ਦੇ ਕੁਝ ਸ਼ੇਰ ਤਰਨਮ ਚ ਕਹਿ ਕੇ ਬਸ ਤੁਹਾਡਾ ਧੰਨਵਾਦ ਹੀ ਵੈਸੇ ਕਰਨਾ ਸੀਗਾ। ਲੱਜ ਗੁਆ ਕੇ ਅੱਖੀਆਂ ਲਾਈਆਂ ਸਾਂਵਰਿਆ,
ਹਾਂ, ਸਾਹਮਣੇ।
ਲੱਜ ਗੁਆ ਕੇ ਅੱਖੀਆਂ ਲਾਈਆਂ ਸਾਂਵਰਿਆ, ਸਾਨੂੰ ਮੁੜ ਕੇ ਰਾਸ ਨਾ ਆਈਆਂ ਸਾਂਵਰਿਆ।
ਹਾਂ,
ਵਾਹ ਜੀ ਵਾਹ, ਕਿਆ ਬਾਤ ਹੈ।
ਲੱਜ ਗੁਆ ਕੇ ਅੱਖੀਆਂ ਲਾਈਆਂ ਸਾਂਵਰਿਆ। ਦੂਰ ਦੁਰੇਡੇ ਬੁਲਬੁਲ ਘੇਰੀ ਬਾਜਾਂ ਨੇ, ਦੂਰ ਦੁਰੇਡੇ ਬੁਲਬੁਲ ਘੇਰੀ ਬਾਜਾਂ ਨੇ, ਆਲਣਿਆਂ ਚੋਂ ਪੈਣ ਦੁਹਾਈਆਂ ਸਾਂਵਰਿਆ,
ਆਹਾ, ਵਾਹ ਜੀ ਵਾਹ, ਕਿਆ ਬਾਤ।
ਆਲਣਿਆਂ ਚੋਂ ਪੈਣ ਦੁਹਾਈਆਂ ਸਾਂਵਰਿਆ।
क्या बात है भाई, वाह।
ਸੁਣਿਆ ਤੇਰੇ ਦੇਸ ਮੁਹੱਬਤ ਵਿਕ ਜਾਂਦੀ, ਸੁਣਿਆ ਤੇਰੇ ਦੇਸ ਮੁਹੱਬਤ ਵਿਕ ਜਾਂਦੀ, ਹੁਣ ਨਾ ਦੇਵੀਂ ਹੋਰ ਸਫਾਈਆਂ ਸਾਂਵਰਿਆ,
ਆਹਾ, ਵਾਹ ਜੀ
ਹੁਣ ਨਾ ਦੇਵੀਂ ਹੋਰ ਸਫਾਈਆਂ ਸਾਂਵਰਿਆ। ਹਰ ਸੱਸੀ ਹੀ ਥਲ ਦੇ ਲੇਖੇ ਲੱਗ ਜਾਂਦੀ, ਹਰ ਸੱਸੀ ਹੀ ਥਲ ਦੇ ਲੇਖੇ ਲੱਗ ਜਾਂਦੀ, ਜਦ ਵੀ ਪੁੰਨੂ ਪਾਉਣ ਜੁਦਾਈਆਂ ਸਾਂਵਰਿਆ, ਜਦ ਵੀ ਪੁੰਨੂ ਪਾਉਣ ਜੁਦਾਈਆਂ ਸਾਂਵਰਿਆ।
ਵਾਹ ਜੀ ਵਾਹ,
ਮੈਂ ਕਾਮਣ ਤਾਂ ਸਾਰਾ ਸਾਗਰ ਡੀਕ ਗਈ, ਮੈਂ ਕਾਮਣ ਤਾਂ ਸਾਰਾ ਸਾਗਰ ਡੀਕ ਗਈ, ਰੀਝਾਂ ਮੇਰੀਆਂ ਫੇਰ ਤਿਹਾਈਆਂ ਸਾਂਵਰਿਆ, ਰੀਝਾਂ ਮੇਰੀਆਂ ਫੇਰ ਤਿਹਾਈਆਂ ਸਾਂਵਰਿਆ, ਲੱਜ ਗੁਆ ਕੇ ਅੱਖੀਆਂ ਲਾਈਆਂ ਸਾਂਵਰਿਆ।
ਵਾਹ ਜੀ ਵਾਹ, ਕਿਆ ਬਾਤ।
ਸ਼ੁਕਰੀਆ ਜੀ।